ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨਗਰ ਸਨਹਿਰ ਦੀ ਸਮੂਹ ਸੰਗਤ ਤਾਂ-ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਸਥਾਨਾਂ ਤੇ ਭਾਈ ਅਮਰਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਖੜਨ ਲਈ ਸਾਰੀ ਸੰਗਤ ਦਾ ਨਗਰ ਦਾ ਕੰਮ ਕੀਤਾ ਗਿਆ ਸੀ ਸੋ ਸਾਰੀ ਸੰਗਤ ਦੇ ਨਾਲ ਵਿਚਾਰ ਕੀਤੀ ਗਈ ਆ ਸਾਰੀਆਂ ਪਾਰਟੀਆਂ ਦੇ ਵਾਗੂ ਇੱਥੇ ਪਹੁੰਚੇ ਸਾਰਿਆਂ ਨੇ ਭਾਈ ਅਮਰਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਵੋਟ ਵਾਰ ਬਾਥੇ ਲਾ ਦਿੱਤਾ ਇਹ ਆਪਣੇ ਨਗਰ ਸਲੇਰ ਤੋਂ ਪੱਗ ਤੋਂ ਵਾਅਦਾ ਬੋਲੋ ਭਾਈ ਅਮਰਤਪਾਲ ਸਿੰਘ ਜੀ ਦੇ ਹੱਥ ਦੇ ਵਿੱਚ ਕੱਢ ਕੇ ਉਹਨਾਂ ਚਾਹ ਕੇ ਜੇਲ੍ਹ ਤੋਂ ਬਾਹਰ ਕੱਢ ਸਕੀਏ ਤਾਂ ਜੋ ਆ ਕੇ ਇੱਥੇ ਉਹ ਕੌਮ ਦੀ ਸੇਵਾ ਕਰ ਸਕਣ ਆਪਣੇ ਟਪਾਂਥ ਨਾਲ ਜੁੜਨ ਦੇ ਨੌਜਵਾਨਾਂ ਨੂੰ ਫਲ ਫੰਕਸ਼ਨ ਤੇ ਨਸ਼ਿਆਂ ਤੋਂ ਦੂਰ ਕਰਨ ਲਈ ਉਹ ਫਰੇਡ ਕਰਨ ਨੌਜਵਾਨਾਂ ਨੂੰ ਇਸੇ ਤਰ੍ਹਾਂ ਹੀ ਸਾਡੇ ਨਗਰਾਂ ਵਿੱਚ ਨੇੜੇ-ਤੇੜੇ ਇਲਾਕੇ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਆਂ ਕੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਜਣੇ ਭਾਈ ਅਮਰਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਹਾਂ ਦਾ ਨਾ ਮਾਰੋ ਜਿਵੇਂ ਸਾਡੇ ਪਿੰਡ ਦੇ ਸਾਰੇ ਸੱਜਣਾ ਮਿੱਤਰਾਂ ਨੇ ਸਾਰਿਆਂ ਨੇ ਸਹਿਯੋਗ ਦੇਣ ਦਾ ਅੱਜ ਗੁਰਦਵਾਰਾ ਸਾਹਿਬ ਪ੍ਰਣ ਕੀਤਾ ਵੀ ਸਾਰਿਆਂ ਨਜ਼ਰੀ ਸਹਿਯੋਗ ਦੇਊਗਾ ਜੇ ਕੋਈ ਸੱਜਣਾ ਅੱਜ ਨਹੀਂ ਪਹੁੰਚੇ ਕੋਈ ਵੀਰ ਨਹੀਂ ਪਹੁੰਚਿਆ ਅਸੀਂ ਉਹਨਾਂ ਦੇ ਘਰ ਘਰ ਜਾ ਕੇ ਵੀ ਸਰਪਾਲਤਾ ਕਰਾਂਗੇ ਵੀ ਸਾਰਿਆਂ ਨਜ਼ਰੀ ਭਾਈ ਸਾਹਿਬ ਦੇ ਹੱਕ ਦੇ ਵਿੱਚ ਪਹੁੰਚੇ ਇੰਨਾ ਕਹਿੰਦਾ ਹੈ ਕਿ ਮਾਦਾ ਜਾਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬੋਲੇ ंदाब kalsa, ज़िंदींद